ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੇ ਲੱਗੂ ਤਾਂ ਲਾ ਲੈ, ਨਹੀਂ ਬਿਜਲੀ ਵਾਲਿਆਂ ਨੂੰ ਬੁਲਾ ਲਓ।
Dhillon Farm house 'ਚ
ਉਹ ਤਾਂ ਪੁੱਛ ਲਿਓ ਫੋਨ ਨੰਬਰ ਹੋਊਗਾ।
ਕੀ ਹੋ ਗਿਆ ਇਹ? ਇੱਧਰ ਨੂੰ ਮੈਂ ਵੜ ਕੇ ਕੱਦੂ ਤੋੜਨ ਵਾਸਤੇ ਕੱਲੇ ਇਕੱਲੇ। ਬੱਦਲਵਾਈ ਉਧਰ ਖਾਸੀ ਹੋ ਰਹੀ ਹੈ ਪਟਿਆਲੇ ਕੰਨੀ, ਕੱਲ ਵੀ ਕਾਫੀ ਮੀਂਹ ਪੈ ਗਿਆ ਸੀ। ਹੁਣੇ ਦੇਖੋ ਕਿੰਨੀ ਧੁੱਪ ਤੀ, ਹੁਣ ਇੱਕੋ ਲਖਤ ਬੱਦਲਵਾਈ ਆ ਗਈ ਇੰਨੀ ਸਾਰੀ। ਉੱਤੇ ਸਾਡੇ ਪਾਣੀ ਨਹੀਂ ਹੈਗਾ।
ਰਾਤ ਤੁਹਾਡੀ ਟੁੱਟੀ ਜੀ ਖੁੱਲੀ ਸੀ, ਮੈਂ ਬੰਦ ਕਰੀ ਹੈ।
ਕਿਹੜੀ?
ਉਹ ਉਹ ਡੰਗਰਾਂ ਵਾਲੀ।
ਮਾੜੀ ਮਾੜੀ ਚੱਲਦੀ ਤੀ ਕਿ ਖਾਸੀ?
ਮਾੜੀ ਮਾੜੀ।
ਉਹ ਤਾਂ ਛੱਡੀ ਵੀ ਹੁੰਦੀ ਆ, ਪਾਣੀ ਜਿਹਾ ਬਦਲ ਜਾਂਦਾ ਹੈ, ਫਿਰ ਆ ਕੇ ਬੰਦ ਕਰਨੀ ਸੀ। ਅੱਗੇ ਵੀ ਐਂ ਕਰ ਦਿੰਦੇ ਹੁੰਦੇ ਆ।
ਉਹ ਤਾਂ ਮੈਂ ਦੇਖੀ ਕਈ ਵਾਰ ਕਰਦੀ ਹੈ।
ਉਹ ਪਾਣੀ ਬਦਲ ਹੋ ਜਾਂਦਾ, ਉਹ ਤਾਂ ਅਸੀਂ ਚਲਾ ਕੇ ਹੀ ਰੱਖਦੇ ਹਾਂ। ਇਹ ਤਾਂ ਹੈ ਨਹੀਂ ਵੀ ਤੁਸੀਂ ਦਿੰਦੇ ਹੋ ਸਾਨੂੰ।
ਹਾਂ, ਮੈਂ ਲੜ ਜਾ, ਮੈਂ ਕਿਹਾ
ਇਹ ਤਾਂ ਜੱਸ ਮੇਰੇ ਤਾਂ ਗਾਉਂਦੀਆਂ ਹੀ ਨਹੀਂ।
ਆ ਗਈ। ਨਾ ਜੀ, ਬੱਦਲਵਾਈ ਇੰਨੀ ਹੋ ਰਹੀ ਆ, ਉਹ ਕਾਲਾ ਬੱਦਲ ਆ ਰਿਹਾ, ਉਹ ਦੇਖੋ। ਗਰਮੈਸ਼ ਬਹੁਤ ਲੱਗ ਰਹੀ ਆ।
ਬਹੁਤ ਵਧੀਆ, ਇਧਰੋਂ ਸਿੱਟ ਦੇ ਪਏ ਪੈਪ।
ਮੌਸਮ ਚੈੱਕ ਕਰੋ।
ਨਾ ਕੁੱਟਣੀ ਹੈ।
ਉਹ ਹੈਲੀਕਾਪਟਰ ਹੈ, ਪਹਿਲਾਂ ਵੀ ਇੱਕ ਨੰਗੀ ਆ ਇਹ, ਤੇ ਇਹਦੀ ਪ੍ਰੈਕਟਿਸ ਵਗੈਰਾ ਕਰ ਰਹੇ ਨੇ।
ਚੱਲ ਰਹੀ ਆ, ਪਾਲਾ ਪਾਣੀ ਵਧੀਆ ਹੋ ਗਿਆ। ਤੁਹਾਡੇ ਕਹਿੰਦੀ
ਉਧਰ ਕਰ ਲੈਣਾ ਡੰਗਰ ਆਪਾਂ।
ਐ ਬੋਲਦੀ ਤੀ ਇਹ ਐ ਕਦੇ ਕਹਿੰਦੇ ਅਸੀਂ ਬੋਲਦੇ ਨਹੀਂ।
ਉਹ ਬੜਾਈ ਮੋਟਰ ਤੋਂ ਉੱਥੇ ਚੱਲਦੀ ਆ ਉਹ।
ਖਾ ਕੇ ਜਲੇਬੀਆਂ ਮਿਲਦੀਆਂ ਐ ਲੈ ਕੇ ਤੈਨੂੰ ਦਿਖਾ ਦਿਖਾ
ਨਾਲੀ ਮੋਟਰ।
ਕੀ?
ਜਲੇਬੀਆਂ।
ਉਹ ਮੈਂ ਤਾਂ ਉਹਨਾਂ ਨੇ ਤਾਂ ਖਾਧੀ ਵੀ ਨਹੀਂ, ਉਹ ਪਈਆਂ ਨੇ ਮੈਨੂੰ ਲੱਗਦਾ।
ਪਈਆਂ ਰਹਿਣ, ਹੁਣ ਤਾਂ ਮੈਂ ਮੰਗਾ ਲਈਆਂ। ਫਿਰ ਦਿਖਾ ਦਿਖਾ ਖਾ।
ਖਾ ਲੈ।
ਇਹਨੂੰ ਲੜਾਈ ਨਾ ਸਮਝਿਓ ਜੀ।
ਨਾ ਸਮਝੋ ਜੀ, ਲੜਾਈ ਓ ਸਮਝ।
ਕਿਤੇ ਵਿਊਅਰਸ ਕਹਿਣ ਕਿਵੇਂ ਇਹਨਾਂ ਦੀ ਜੁਆਇੰਟ ਫੈਮਿਲੀ ਲੜਨ ਲੱਗੀ ਪਈ ਆ। ਇਹ ਸਾਡੀ ਡੇਲੀ ਦੀ ਡਿਸਕਸ਼ਨ ਹੈ ਛੋਟੀ ਜਿਹੀ।
ਇਹ ਆ ਰਿਹਾ ਬਹੁਤ
ਦਰਾਣੀ ਜਠਾਣੀ ਨੂੰ ਘੂਰਦੀ ਐ।
ਆਈ ਲਿਖਾਂਗੀ ਮੈਂ।
ਦਰਾਣੀ ਘੂਰਦੀ ਐ ਜਠਾਣੀ ਨੂੰ।
ਪਹਿਲਾਂ ਜਠਾਣੀ ਨੇ ਦਰਾਣੀ ਨੂੰ ਘੂਰਿਆ, ਹੁਣ ਜਠਾਣੀ ਦੀ ਦਰਾਣੀ ਦੀ ਵਾਰੀ ਆ ਗਈ ਜਠਾਣੀ ਨੂੰ ਘੂਰਨ ਤੋਂ।
ਹਾਂ।
ਨਾ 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 ਨਾ, ਘੂਰਦੀ ਬਥੇਰਾ ਘੂਰਿਆ ਇਹਨੇ ਉਹਦੇ ਨਾਲ ਲੱਗ ਕੇ ਥੋੜੀਆਂ ਕੁਛ ਤਾਂ ਨਿਕਲਣਗੀਆਂ।
ਮੀਂਹ ਬਹੁਤ ਆ ਚੁੱਕੀ ਹੈ।
ਕੱਲ ਤਾਂ ਤੋਰੀਆਂ ਲੱਗੀ।
ਇੱਧਰ ਭਾਬੀ ਆ ਕੇ ਸਬਜ਼ੀ ਤੋੜਨ ਵਾਸਤੇ, ਉਧਰੋਂ ਮੀਂਹ ਆ ਗਿਆ। ਨਹੀਂ, ਬੱਦਲ ਵੀ ਕਿੰਨਾ ਕਾਲਾ ਆ ਰਿਹਾ ਹਨਾ। ਮੰਮੀ, ਤੁਸੀਂ ਅੰਦਰ ਵੜ ਜਾਓ, ਤੁਹਾਡਾ ਸਿਰ ਦੁਖਣ ਲੱਗ ਗਿਆ, ਔਖਾ ਹੋ ਜੂ।
ਆ ਕਿੰਨਾ ਸਿਰ ਨਹੀਂ ਦੁਖਦਾ ਇਹਦੇ ਨਾਲ, ਕਣੀਆਂ ਨਾਲ ਤਾਂ ਮੇਰਾ ਹੱਡ ਪੈਰ ਦੁਖਦੇ ਹੁੰਦੇ ਨੇ।
ਫਿਰ ਅੰਦਰ ਵਗ ਜਾਓ।
ਆਹ ਦੇਖ ਕੇ ਮਨਦੀਪ, ਉਹ ਲੱਗੀ ਪਈ ਪਤਲੀ ਜਿਹੀ ਮੂਹਰੇ।
ਮੈਂ ਪਤਾ ਨਹੀਂ ਕਾਹਤੋਂ ਭਿੱਜਣ ਲੱਗੀ ਪਈ ਆ ਮੀਂਹ 'ਚ।
ਆ ਮੂਹਰੇ, ਆ ਮੂਹਰੇ, ਆ ਉੱਪਰ ਹੈ ਤੇਰੇ ਸਾਹਮਣੇ। ਹਾਂ,
ਐਨੀ ਸੇਵਾ, ਛਤਰੀ ਲਿਆਂਦੀ, ਛਤਰੀ ਨਾ ਉੱਡ ਜਾਏ ਕਿਤੇ। ਮੀਂਹ ਚੈੱਕ ਕਰੋ, ਮੀਂਹ ਕਿੰਨਾ ਜ਼ਿਆਦਾ ਆ ਗਿਆ, ਹਵਾ ਵਾਈ ਦੇਖੋ ਕਿੰਨੀ ਜ਼ਿਆਦਾ ਚੱਲ ਰਹੀ ਆ। ਐਨੀ ਸੇਵਾ, ਐਨੀ ਸੇਵਾ, ਮੈਂ ਵਿੱਚ ਹੀ ਰਹਿ ਗਈ। ਉਹ ਖਾਸ ਆ ਗਿਆ।
ਸਲਵਾਰ ਤਿਆਰ ਹੋ ਗਈ,
ਹੋਰ ਹੀ ਹੈ ਜਿਹਦੇ ਬਲ ਪੈ ਗਏ ਨੇ।
ਕਮੀਜ਼ ਰਹਿ ਗਿਆ,
ਹੂੰ, ਕਮੀਜ਼ ਰਹਿ ਗਿਆ, ਦੇਖੋ ਬਲ। ਇਹ ਨਾ ਲਾਈਨਿੰਗ ਵਾਲੀ ਸਲਵਾਰ ਹੈ ਇੱਕ, ਇਹਦਾ ਕੱਪੜਾ ਕਾਫੀ ਬਚ ਗਿਆ ਸੀਗਾ, ਤਾਂ ਕਰਕੇ ਫਿਰ ਨਾ ਮੈਂ ਇਹਦਾ ਘੇਰਾ ਜ਼ਿਆਦਾ ਬੜਾ ਕਰ ਲਿਆ, ਉਹ ਜ਼ਿਆਦਾ ਹੀ ਬੜਾ ਹੋ ਗਿਆ ਵਿਚਾਰਾ।
ਜ਼ਿਆਦਾ ਭਾਰੀ ਹੋ ਗਈ,
ਹੂੰ, ਭਾਰੀ ਆ, ਭਾਰੀ ਸਲਵਾਰ ਆ, ਜਿਹਨਾਂ ਨੂੰ ਭਾਰੀ ਵਧੀਆ ਲੱਗਦੇ ਨੇ। ਉਹ ਵੈਸੇ ਉਹ ਭਾਰੀ ਤਾਂ ਇਹਨੇ ਫਿਰ ਵੀ ਉਹਨਾਂ ਦੀ, ਕਿਉਂਕਿ ਲਾਈਨਿੰਗ ਲੱਗੀ ਹੋਈ ਹੈ ਨਾ ਨੀਚੇ, ਤਾਂ ਕਰਕੇ। ਬਸ ਇੱਕ ਸਾਈਡ ਤੇ ਵਲ ਰਹਿ ਗਏ ਇਹਦੇ।
ਇੱਕ ਰਹਿ ਗਿਆ ਹੈ।
ਹੂੰ। ਲੋ ਜੀ, ਬਾਹਰ ਮੌਸਮ ਠੰਡਾ ਸੀਗਾ, ਫਿਰ ਘਰ ਦੇ ਕਹਿੰਦੇ ਵੀ ਕੁਛ ਬਣਾ ਲਓ ਦੁਪਹਿਰ ਦੇ ਟਾਈਮ, ਤੇ ਫਿਰ ਮੈਂ ਸੋਚਿਆ ਵੀ ਚਲੋ ਫਰੈਂਚ ਫਰਾਈਜ਼ ਬਣਾ ਲੈਂਦੇ ਹਾਂ। ਸੋ ਇੱਧਰ ਮੈਂ ਫਰੈਂਚ ਫਰਾਈਜ਼ ਧੋ ਕੇ ਐਵੇਂ ਪਾਤੇ। ਮੈਂ ਚੱਲ ਇਹਨਾਂ 'ਚ ਨਾ ਮੈਂ ਨੂਣ ਪਾ ਦਿੱਤਾ, ਪਾਣੀ ਛੱਡ ਗਏ, ਦੇਖੋ ਪਾਣੀ ਪਾਣੀ ਜਿਹਾ ਹੋ ਗਿਆ ਹਨਾ। ਹੁਣ ਮੈਂ ਇਹਨਾਂ ਨੂੰ ਝਾਰਨੀ ਜਿਹੀ 'ਚ ਕੱਢਦੀ ਹਾਂ, ਸਾਡੀ ਪੂਨੀ ਇੱਕ ਬੜੀ ਪੂਨੀ, ਉਹਦੇ ਵਿੱਚ ਆਹ ਪਈ ਆ, ਇਹਦੇ ਵਿੱਚ ਕੱਢ ਲੈਂਦੀ ਹਾਂ, ਜਿਹਨਾਂ ਦਾ ਪਾਣੀ ਜਿਹਾ ਨੁੱਚੜ ਜੂਗਾ ਹਨਾ। ਫਿਰ ਮੈਂ ਇੱਧਰ ਮੇਰਾ ਤੇਲ ਧਰਿਆ ਹੋਇਆ, ਬਸ ਤੇਲ ਕੱਢ ਜੂਗਾ, ਪਾ ਦਾਂਗੇ। ਦੂਜੀ ਸਾਈਡ ਮੈਂ ਧਰ ਲਈ ਹੈ ਚਾਹ, ਚਾਹ ਦਾ ਵੀ ਟਾਈਮ ਹੋਣੇ ਵਾਲਾ ਹੀ ਆ, ਇੱਕ ਚਾਲੀ ਹੋ ਗਏ ਨੇ, ਬਸ ਦੋ ਵੱਜਣ ਵਾਲੀ ਨੇ, ਦਸ ਵੀਹ ਮਿੰਟ ਆ। ਮੈਂ ਚਲੋ ਚਾਹ ਬਣ ਜੂਗੀ ਨਾਲੇ। ਸੋ ਚਲੋ ਜੀ, ਹੁਣ ਮੈਂ ਬਣਾਉਣੀ ਆ ਫਰੈਂਚ ਫਰਾਈਜ਼। ਲੋ ਜੀ, ਇੱਧਰ ਆਪਣੇ ਫਰੈਂਚ ਫਰਾਈਜ਼ ਵੀ ਰੈਡੀ ਹੋ ਗਏ ਨੇ ਤੇ ਉੱਧਰ ਮੇਰੀ ਚਾਹ ਵੀ ਬਸ ਰਿੱਝੇ ਗਈ। ਬਸ ਮੈਂ ਇਹਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਮਸਾਲਾ ਐਡ ਕਰਤਾ ਸੀਗਾ, ਜਿਵੇਂ ਮੈਂਨੇ ਨੂਣ ਛਿੜਕਾਤਾ ਤੇ ਮਿਰਚ ਤੇ ਇੱਕ ਹੋਰ ਮਸਾਲਾ ਤੇ ਮੈਂ ਉਹਦਾ ਨਾਮ ਭੁੱਲ ਜਾਂਦੀ ਹਾਂ, ਤੇ ਮੈਂ ਉਹ ਐਵੇਂ ਬਣਾ ਕੇ ਬਸ ਹੁਣ ਇਹ ਮਤਲਬ ਇਹਨਾਂ ਦਾ ਟੇਸਟ ਜਿਹਾ ਹੋਰ ਆ ਜਾਂਦਾ। ਬਾਕੀ ਸੌਸ ਕੱਢ ਕੇ ਆਪਾਂ ਬਸ ਹੁਣ ਪੀਂਦੇ ਹਾਂ ਚਾਹ। ਮੈਂ ਵੀ ਇੱਧਰ ਚਾਹ ਪਾਉਣਾ, ਚਾਹ ਵੀ ਮੇਰੀ ਰੈਡੀ ਹੈ। ਬਸ ਮੰਮਾ ਹੁਣਾਂ ਕੋਲ ਅੰਦਰ ਜਾਂਦੇ ਹਾਂ ਆਪਾਂ, ਉਹਨਾਂ ਨੂੰ ਦਿੰਦੇ ਹਾਂ ਚਾਹ ਨਾਲ ਫਰੈਂਚ ਫਰਾਈਜ਼। ਚਲੋ ਜੀ, ਲਓ ਜੀ, ਫਰੈਂਚ ਫਰਾਈਜ਼ ਰੈਡੀ ਨੇ, ਮੈਂ ਵੀ ਖਾ ਕੇ ਦੇਖਦੀ ਹਾਂ। ਦੇਖੀ ਦੇਖੀ ਦੇਖੀ, ਉਹਨੂੰ ਅੱਗੇ ਕਰਨ ਲੱਗੀ ਪਈ ਆ।
ਰਾਜਸਥਾਨ ਬਣਿਆ ਪਿਆ ਇੱਥੇ, ਕਿਵੇਂ ਪਾਣੀ ਭਰ ਰਹੀਆਂ ਨੇ ਪੀਣ ਨੂੰ।
ਇਹ ਕੀ ਆ? ਕੈਪਸੂਲ।
ਮੈਂ ਖਾਣਾ ਨਹੀਂ, ਨਾ ਖਾਓ ਮੈਨੂੰ।
ਧੋ ਕੇ ਖਾ ਲਾ।
ਇਹ ਕਿੱਥੋਂ ਤੋੜਿਆ?
ਪਤਾ ਨਹੀਂ, ਇਹਨੂੰ ਉੱਪਰੋਂ ਗਿਰਿਆ, ਕੋਈ ਚੱਕੀ ਜਾਂਦਾ ਉਹ ਐ।
ਹੁਣੇ ਆਈ ਆ ਮੋਟਰ।
ਮੈਂ ਪਾਣੀ ਦਾ ਮਾਰ ਕੇ
ਉਹ ਮੋਟਰ ਹੁਣ ਆਈ ਆ।
ਸਾਰਾ ਮੋਟਰ ਬਹੁਤ ਚੱਲਦੀ ਆ।
ਹੁਣ ਆਈ ਆ ਉਹ। ਮੈਂ ਜਦੋਂ ਦੇਖਿਆ ਉੱਤੇ ਮੈਂ ਆ ਰਹੀ
ਆ ਗਈ ਆ।
ਥੋੜਾ ਹੀ ਪਰੇ ਦੂਰ ਤੱਕ ਨੀਤੂ।
ਸੇਬ ਆ ਛੋਟਾ। ਮੈਂ ਜਦੋਂ ਆ ਰਹੀ
ਹੱਥ ਨਹੀਂ ਕਰਨਾ।
ਉੱਪਰ ਦੇਖ ਲਓ, ਕਿਤੇ ਬਾਗ ਬੂਗ ਤਾਂ ਨਹੀਂ ਬੈਠੇ।
ਆਂਟੀ, ਮੈਂ ਜਦੋਂ ਆਂਟੀ, ਮੈਂ ਜਦੋਂ ਆ ਰਹੀ ਨਾ, ਮੈਂ ਦੇਖਿਆ ਉਹ ਮੇਰੇ ਸਾਹਮਣੇ ਆ ਕੇ ਖੜਿਆ। ਮੈਨੂੰ ਸ਼ੁਕਰ ਹੋਇਆ ਸਿਰ ਤੇ ਨਾ ਵੱਜਿਆ।
ਕੀ
ਆਹਾ, ਪਤਾ ਨੀ ਕਿੱਥੋਂ ਆ ਗਿਆ।
ਚੱਕ ਲਿਆ ਆ ਪਾਣੀ ਕਿਵੇਂ ਜਿਵੇਂ ਉੱਥੇ ਮਨੀ।
ਲੋ ਜੀ, ਸਾਢੇ ਛੇ ਹੋ ਗਏ। ਮੇਰੀ ਵੀ ਸਲਵਾਰ ਰੈਡੀ ਹੋ ਗਈ ਸੀ, ਕਮੀਜ਼ ਵੀ ਬਸ ਮੈਂ ਰੈਡੀ ਕਰ ਹੀ ਲਿਆ। ਗਲਾ ਤਾਂ ਹਾਂ, ਗਲਾ ਲਾਤਾ, ਬਸ ਫਿਟਿੰਗ ਰਹਿ ਗਈ। ਇੱਧਰ ਮੈਂ ਧਰ ਲਈ ਆਪਣੀ ਸਬਜ਼ੀ ਕੱਦੂ ਦੀ, ਬਸ ਹੁਣ ਮੈਂ ਨਾਲ ਲਾਉਂਦੀ ਹਾਂ ਰੋਟੀਆਂ। ਤੇ ਬਾਕੀ ਬਾਹਰ ਮੌਸਮ ਆਪਣਾ ਠੰਡਾ ਹੀ ਆ, ਮੈਂ ਤੁਹਾਨੂੰ ਮੌਸਮ ਵੀ ਬਾਹਰ ਚੈੱਕ ਕਰਵਾ ਕੇ ਆਉਂਦੀ ਹਾਂ। ਠੰਡਾ ਪਿਆ। ਸੱਚ ਸਾਡੇ ਨਾ ਉਰੇ ਕੋਈ ਕੁੱਤੇ ਵਗੈਰਾ ਰਹਿੰਦੇ ਹੁੰਦੇ ਨੇ, ਮਤਲਬ ਵੀ ਸਾਡੇ ਸੜਕ 'ਤੇ ਹੁੰਦੇ ਸੀਗੇ। ਉਹ ਸਾਹਮਣੇ ਸਾਡੇ ਘਰ ਦੇ ਨਾ ਦੁਕਾਨਾਂ ਨੇ ਦੋ, ਅਤੇ ਉਹ ਉਹਨਾਂ ਦੀ ਦੁਕਾਨਾਂ ਦੇ ਮੂਹਰੇ ਬੈਠਦਾ ਹੁੰਦਾ ਤਾਂ ਕੁੱਤਾ। ਕਹਿੰਦੇ ਉਹ ਕੱਲ੍ਹ ਰਾਤ ਦਾ ਆਇਆ ਹੀ ਨਹੀਂ, ਵੀ ਕਹਿ ਰਹੇ ਨੇ ਵੀ ਸ਼ਾਇਦ ਸਾਡੇ ਪਿੰਡ ਦੇ ਵਿੱਚ ਉਹ ਆ ਗਿਆ ਚਿੱਤਾ, ਤੇਂਦੂਆ ਜੋ ਵੀ ਕਹਿੰਦੇ ਨੇ ਉਹਨੂੰ। ਉਹ ਚਿੱਤਾ ਹੀ ਕਹਿ ਰਹੇ, ਹੁਣ ਤੇਂਦੂਆ ਵੀ ਕਹਿਣ ਲੱਗ ਗਏ। ਬਾਕੀ ਦੇਖਦੇ ਹਾਂ ਜੀ, ਬਾਕੀ ਅਸੀਂ ਵੀ ਹੁਣ ਬਾਹਰ ਘੱਟ ਹੀ ਨਿਕਲਦੇ ਹਾਂ ਹੈ ਨਾ, ਡਰ ਲੱਗਦਾ। ਇੱਧਰ ਬੱਚਿਆਂ ਨੂੰ ਵੀ ਕਿਹਾ ਵੀ ਘੱਟ ਨਿਕਲੋ। ਬਾਕੀ ਤੁਸੀਂ ਸਾਰੇ ਵੀ ਹੈ ਨਾ, ਜਿਹੜੇ ਪਟਿਆਲੇ ਦੇ ਸਾਡੇ ਵਿਊਅਰਸ ਨੇ ਹੈ ਨਾ, ਆਪਣਾ ਧਿਆਨ ਰੱਖੋ, ਬਾਹਰ ਘੱਟ ਨਿਕਲੋ, ਰਾਤ ਸਮੇਂ ਨਾ ਹੀ ਜਾਓ ਤਾਂ ਜ਼ਿਆਦਾ ਬੈਸਟ ਆ। ਅੱਜ ਵੀ ਇੱਕ ਕਲਿੱਪ ਆਇਆ ਸੀਗਾ। ਅੱਗੇ ਚੱਲ ਅੰਦਰ, ਤੈਨੂੰ ਖਾਊਗਾ ਪਹਿਲਾਂ ਤੇਂਦੂਆ। ਅਸੀਂ ਇਹਨੂੰ ਵੀ ਦੇਖਦੇ ਕਮਰੇ 'ਚ ਬਾੜਾਂਗੇ, ਡਰ ਲੱਗਦਾ ਭਾਈ। ਚੱਲ ਅੰਦਰ, ਤੈਨੂੰ ਉਹਨੇ ਇੱਕ ਬੁਰਕ ਮਾਰਨਾ। ਚੱਲ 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 ਅੰਦਰ ਚੱਲ। ਲੋ ਜੀ, ਮੇਰੇ ਸੀਟੀਆਂ ਵੀ ਵੱਜ ਗਈਆਂ। ਸੱਚ ਸਾਡੇ ਨਾ ਅੱਜ ਪਿੰਡਾਂ ਦੇ ਵਿੱਚ ਵੀਡੀਓ ਆਈ ਸੀਗੀ, ਉਹ ਮਤਲਬ ਕਿਸੇ ਬੱਚੀ ਦਾ ਉਹਨੇ ਕੰਨ ਖਾ ਗਏ, ਲੰਗ ਪਿੰਡ ਦੀ ਆ। ਅਸੀਂ ਲੰਗ ਗੁਰਦੁਆਰੇ ਜਾਂਦੇ ਹੁੰਦੇ ਨਾ, ਸਾਨੂੰ ਉੱਧਰੋਂ ਵੀ ਆਈ ਸੀ, ਕਹਿੰਦੇ ਵੀ ਉਰੇ ਇੱਕ ਛੋਟੀ ਜਿਹੀ ਬੱਚੀ ਦੇ ਕੰਨ ਖਾ ਗਏ। ਤੁਸੀਂ ਨੇ ਵੀ ਸੁਣੀ ਹੋਊਗੀ ਖਬਰ ਸ਼ਾਇਦ। ਸੋ ਬਾਕੀ ਆਪਾਂ ਸ਼ਾਮ ਨੂੰ ਮੰਮਾ ਉਹਨਾਂ ਕੋਲ ਬਹਿ ਕੇ ਗੱਲਾਂ ਬਾਤਾਂ ਕਰਾਂ। ਲੋ ਜੀ, ਸਬਜ਼ੀ ਆਪਾਂ ਨੇ ਬਣਾ ਲਈ ਤੀਗੀ, ਰੋਟੀਆਂ ਵੀ ਬਣਾ ਲਈਆਂ ਬਸ।
ਅਮਨ ਦੀ ਅਮਨ ਨੂੰ ਅਮਨ ਨੂੰ ਅਮਨ ਨੂੰ ਦੇ ਦਿਓ ਜੇ ਬੜੀ ਹੈ ਨਾ।
ਹੂੰ
ਇਹ ਖਾਦੇ ਨਹੀਂ ਹੁੰਦੇ।
ਅੱਜ ਬਣਾਇਆ ਕੱਦੂ, ਘੀਆ ਕੱਦੂ।
ਹੂੰ ਜਿਹੜਾ ਸਵੇਰੇ ਤੋੜਿਆ ਤੀਗਾ ਆਪਾਂ ਨੇ। ਘਰ ਦੇ ਸਬਜ਼ੀ ਦਾ ਤਾਂ ਵੱਖਰਾ ਹੀ ਸਵਾਦ ਹੁੰਦਾ।
ਸਬਜ਼ੀ ਸਾਡੇ ਘਰ ਦੀ ਹੈ।
ਹੂੰ
ਬਹੁਤ ਵਧੀਆ ਘਰ ਦੀ ਸਬਜ਼ੀ।
ਸਹੀ ਗੱਲ ਆ। ਉਹ ਸੱਚ ਮੈਂ ਵੀਡੀਓ ਦੇਖੀ ਇੱਕ, ਪਤਾ ਕੀ, ਉਹ ਕਿਸੇ ਜਨਾਨੀ ਨੇ ਪਾਈ ਵੀਡੀਓ, ਮੈਨੂੰ ਹੁਣੇ ਯਾਦ ਆਇਆ, ਮੈਂ ਪਤਾ ਨਹੀਂ ਕਿਸੇ ਨੂੰ ਸ਼ੇਅਰ ਕੀਤੀ, ਹਾਂ ਮੈਂ ਤੁਹਾਨੂੰ ਦਿਖਾਉਂਗੀ, ਸੁਣਾਉਂਦੀ ਹਾਂ। ਉਹ ਕਿਸੇ ਨੇ ਕੱਦੂ ਬਣਾਇਆ ਜੀ, ਕੱਦੂ ਬਣਾ ਕੇ ਨਾ ਉਹਦੇ ਘਰ ਵਾਲੇ ਨੇ ਇੱਕ ਚਮਚ ਜਦ ਲਾ ਕੇ ਦੇਖਿਆ, ਉਹ ਤਾਂ ਕਹਿੰਦੇ ਨਾ ਜ਼ਹਿਰ ਵਾਂਗੂ ਹੋਇਆ ਪਿਆ, ਉਹਨੇ ਜਦੀ ਥੁੱਕਤਾ ਉਹ। ਉਹ ਜਦ ਇੱਕ ਨਾ ਉਹਦੀ ਕੋਈ ਮਾੜੀ ਮੋਟੀ ਫਾੜੀ ਡਸਟਬਿਨ 'ਚ ਪਈ ਹੋਈ, ਜਿਹਨੂੰ ਦੇਖਿਆ ਤਾਂ ਕਾਲਾ ਹੋ ਗਿਆ ਕੱਦੂ। ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹਾਂ। ਉਹ ਕਹਿੰਦੇ ਫਿਰ ਕਹਿੰਦੀ ਮੈਂ ਦੂਜੀ ਸਬਜ਼ੀ ਲੈ ਕੇ ਆਈ, ਹੋਰ ਮੁੱਲ ਦਾ ਕੱਦੂ।
ਮੁੱਲ ਲੈ ਕੇ
ਮੈਂ ਆਪ ਵੇਖ ਕੇ, ਮੈਂ ਅੱਜ ਮੈਂ ਤੁਹਾਨੂੰ ਵਿਖਾਉਂਦੀ ਹਾਂ ਜੀ
ਗੱਲ ਸੁਣ ਮੇਰੀ,
ਕੋਈ ਪਤਾ ਨਹੀਂ ਕੀ ਪਾਉਂਦੇ ਨੇ ਕੀ
ਵੀਡੀਓ।
ਬਿੰਦੀ ਬਿੰਦੀ ਦੱਸਦਾ
ਨਹੀਂ।
ਸਹੀ ਗੱਲ ਹੈ ਜੀ।
ਸੀ ਇੱਕ ਦਿਨ ਨਾ ਕੋਈ, ਹੈ ਭਾਈ,
ਇੱਕ ਹੋਰ ਵੀ ਚਾਹੀਦਾ ਦੇਖੋ ਜਿਹੜਾ
ਹਾਂਜੀ।
ਇੱਕ ਦਿਨ ਨਾ ਕੋਈ ਬਿੰਦੀ ਦੇ ਗਿਆ ਕੱਦੂ ਉੱਥੇ ਗੁਰਦੁਆਰੇ।
ਹੂੰ ਹੂੰ।
ਕਹਿੰਦਾ ਬਣਾਈ ਚੱਪਣ ਕੱਦੂ ਬਣਾਈ, ਕਹਿੰਦਾ ਸਾਨੂੰ ਦੋ ਦਿਨ ਨਸ਼ਾ ਨਹੀਂ ਉਤਰਿਆ ਉਹਦਾ। ਇਹ ਦੇਖ ਲਾ, ਉਹੀ ਹੁੰਦੀ ਆ ਚੱਪਣ ਕੱਦੂ ਤਾਂ ਸਪਰੇਅ ਹੁੰਦੀ ਆ ਪੂਰੀ।
ਆਈ ਹੁੰਦਾ ਜੀ।
ਸਾਨੂੰ ਨਹੀਂ ਇੱਥੇ ਗੇੜੇ ਖਿਲਾਤੇ ਤੂੰ। ਮੈਂ ਤਾਂ ਭੁੱਲਦੀ ਨਹੀਂ।
ਰੇਹੜੀਆਂ ਤੇ ਚੀਜ਼ਾਂ ਜ਼ਿਆਦਾ ਵਧੀਆ ਹੁੰਦੀਆਂ ਨੇ।
ਹਾਂਜੀ।
ਮੇਰੀ ਨੌਲੇਜ ਦੇ ਮੁਤਾਬਕ
ਹੂੰ ਹੂੰ।
ਜਦੋਂ ਦਸ ਰੁਪਏ ਕਿਲੋ ਆ ਜਾਣ,
ਸਹੀ ਗੱਲ ਹੈ।
ਫਿਰ ਆਮ ਹੋ ਜਾਂਦੀ ਹੈ ਚੀਜ਼।
ਫਿਰ ਆਮ ਹੋ ਜਾਂਦੀ ਚੀਜ਼।
ਫੇਰ ਉਹਨਾਂ ਦੇ ਸਪਰੇਹਾਂ ਨਹੀਂ ਹੁੰਦੀਆਂ।
ਹੂੰ।
ਜਿਹੜੀ ਜ਼ਿਆਦਾ ਮਹਿੰਗੀ ਚੀਜ਼ ਆ,
ਬਸ ਉਹ ਤਾਂ ਕੁਛ ਨਾ ਕੁਛ ਤਾਂ ਹੋ
ਹਾਂਜੀ।
ਉਹ ਤਾਂ ਫਟਾਫਟ
ਜਾਂਦਾ।
ਉਹਨਾਂ ਦਾ ਸਪਰੇਅ।
ਤਿਆਰ ਕਰੀਏ ਵੀ ਹੁੰਦੇ ਨੇ ਸਪਰੇਆਂ ਨਾਲ।
ਆ ਤੇਰੀ ਮਾਮੀ ਕਹਿੰਦੀ ਸੀ ਵੀ ਮੈਂ ਸਾਗ ਲਿਆਉਣ ਨੂੰ ਕੱਲ ਨੂੰ ਉੱਥੇ ਹੈਗਾ
ਹੂੰ।
ਨਾ ਨਾ ਬਈ, ਕੋਈ ਲੋੜ ਨਹੀਂ ਹੁਣ।
ਤੀ।
ਡਰ ਲੱਗਦਾ ਭਾਈ।
ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਊਂ ਕਹਿੰਦੀ ਮੈਂ ਸਾਗ ਮੈਂ ਤਾਂ ਕਿਹਾ, ਮੈਂ ਤਾਂ ਊਂ।
ਲੱਗੇ ਦੀ ਹਾਂ।
ਸਾਗ ਇਹ ਤੋੜੀਏ ਦਾ ਤੋੜੀ ਤੇ ਸੁੱਟਿਆ ਠੀਕ ਆ।
ਚਲੋ, ਮੈਂ ਲੈ ਕੇ ਆਈ ਜੀ ਰੋਟੀ।